ਲਓ ਜੀ, ਅਨੰਦਪੁਰ ਸਾਹਿਬ ਵੱਲ ਨੂੰ ਕੋਲਾਂ ਵਾਲਾ ਟੋਭਾ ਇੱਧਰ, ਅਨੰਦਪੁਰ ਸਾਹਿਬ ਨੂੰ ਸਿੱਧਾ, ਤੇ ਹੁਣ ਆਪਾਂ ਸਿੱਧਾ ਖਿੱਚ ਦੇਣਾ ਮੋਟਰਸਾਈਕਲ ਨੈਣਾ ਦੇਵੀ ਤੋਂ।
ਯਾਰ, ਆਪਾਂ ਇੱਧਰੋਂ ਦੀ ਆਏ ਸੀ।
ਇੱਧਰੋਂ ਦੀ ਜਾਣਾ? ਨਹੀਂ, ਇੱਧਰ ਸਿੱਧਾ ਅਨੰਦਪੁਰ
ਬਾਬਾ ਜੀ, ਉਹ ਸਥਾਨ ਹੈ ਉੱਧਰ ਯਾਰ।
ਹੁਣ ਰਸਤੇ 'ਚ ਜਦੋਂ ਆਪਾਂ ਨੈਣਾ ਦੇਵੀ ਤੋਂ ਉਤਰੇ ਆਂ, ਪਹਿਲਾਂ ਅਨੰਦਪੁਰ ਸਾਹਿਬ ਨੂੰ ਸਿੱਧਾ ਰਸਤਾ ਜਾਂਦਾ ਸੀ ਕੋਲਾਂ ਵਾਲੇ ਟੋਭੇ ਤੋਂ, ਪਰ ਅਸੀਂ ਉੱਧਰ ਨੂੰ ਨਹੀਂ ਗਏ। ਅਸੀਂ ਇੱਕ ਨਾ ਰਸਤਾ ਸੀ ਖਰਾਬ ਜਿਹਾ ਸੀ, ਅਸੀਂ ਇੱਥੋਂ ਜਾਂਦੇ ਨਾ ਗੁਰਦੁਆਰਾ ਸਾਹਿਬ ਦੇਖ ਕੇ ਸੀ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਨਾਲ ਸੰਬੰਧਿਤ ਆ। ਗੁਰਦੁਆਰਾ ਘਾਹ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਆ। ਬਾਕੀ ਇਹ ਇਤਿਹਾਸ ਦਿੱਤਾ ਹੋਇਆ ਹੈ, ਤੁਸੀਂ ਇਹ ਇਤਿਹਾਸ ਪੜ੍ਹ ਸਕਦੇ ਹੋ। ਅਨੰਦਪੁਰ ਸਾਹਿਬ ਤੋਂ ਜ਼ਿਆਦਾ ਨਹੀਂ, ਲਗਭਗ ਮੇਰੇ ਖਿਆਲ 'ਚ 10 ਕੁ ਕਿਲੋਮੀਟਰ ਹੋਣਾ।
ਹਾਂਜੀ, 10
ਹਾਂ, 10 ਕੁ ਕਿਲੋਮੀਟਰ ਦੇ ਆਸ-ਪਾਸ ਜਿਹੜਾ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਆ, ਇੱਥੇ ਜ਼ਰੂਰ ਆਇਓ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਆ। ਕਿੰਨਾਂ ਦੀ ਸੇਵਾ ਚੱਲ ਰਹੀ ਹੈ, ਇਹ ਸਾਰੇ ਸਿੰਘਾਂ ਦਾ ਜਿਹੜਾ ਨਾਮ ਲਿਖਿਆ ਹੋਇਆ ਹੈ, ਤੁਸੀਂ ਪੜ੍ਹ ਸਕਦੇ ਹੋ। ਤੇ ਇੱਧਰ ਬਾਕੀ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆ। ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਕੁਛ ਇਦਾਂ ਦੀ ਆ, ਕਿਉਂਕਿ ਦੇਖੋ ਖਾਸ ਗੱਲ ਇਹ ਆ, ਘੋੜੇ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ ਅੱਗੇ ਆ ਕੇ ਇਹ ਘੋੜੇ ਆ, ਦੇਖੋ ਘੋੜੇ ਬੱਝੇ ਹੋਏ, ਘੋੜੇ ਇੱਥੇ ਸਿੰਘਾਂ ਨੇ ਰੱਖੇ ਹੋਏ ਆ। ਤੇ ਖਾਸ ਗੱਲ ਇਹ ਸੀ, ਮੇਨ ਮਕਸਦ ਸਾਡਾ ਦਿਖਾਉਣ ਦਾ ਇਹ ਸੀ ਕਿ ਗੁਰਦੁਆਰਾ ਸਾਹਿਬ ਇਤਿਹਾਸਿਕ ਆ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਯਾਨੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾਦਾ ਜੀ ਨਾਲ ਸੰਬੰਧਿਤ, ਤੇ ਦੋ ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸੀ। ਤੇ ਇਸ ਕਰਕੇ ਗੁਰਦੁਆਰਾ ਸਾਹਿਬ ਦਾ ਕੁਛ ਇਦਾਂ ਦਾ ਵਿਊ ਆ। ਤੇ ਇਹ ਨੈਣਾ ਦੇਵੀ ਵੱਲ ਨੂੰ ਜਾਂਦਿਆਂ ਕੋਲਾਂ ਵਾਲੇ ਟੋਭੇ ਤੋਂ ਤੁਸੀਂ ਸੱਜੇ ਹੱਥ ਮੁੜਨਾ ਹੈ ਤੇ ਉੱਥੇ ਗੁਰਦੁਆਰਾ ਸਾਹਿਬ, ਲਗਭਗ 3 ਕੁ ਕਿਲੋਮੀਟਰ ਆ ਕੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਤੇ ਇਹਦੇ ਦਰਸ਼ਨ ਜ਼ਰੂਰ ਕਰਿਓ। ਤੇ ਹੁਣ ਆਪਾਂ ਵਧਦੇ ਆਂ ਆਪਣੇ ਪੜਾਅ ਵੱਲ ਨੂੰ, ਕਿਉਂਕਿ ਰਾਤ ਬਹੁਤ ਹੋ ਗਈ ਆ, ਹਨੇਰਾ ਬਹੁਤ ਹੋ ਗਿਆ।